ਆਚਰਣ ਉੱਚਾ ਕਰਨ ਵਾਲੇ ਗੁਰਬਾਣੀ ਵਿਚਾਰ-ਭਾਗ ਇੱਕ ਸੌ ਸੱਤਰ। ਧੰਨ ਗੁਰੂ ਨਾਨਕ। ਗੁਰੂ ਪਿਆਰਿਓ, ਅੱਜ ਅਸੀਂ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਦੇ ਧਨਾਸਰੀ ਰਾਗ ਵਿੱਚ ਇਹ ਬੋਲ, ਅਤੀ ਉੱਤਮ ਬੋਲ ਦੀ ਵਿਚਾਰ ਕਰਦੇ ਹਾਂ। ਆਓ ਸੁਣਦੇ ਹਾਂ। ਮਾਂਗੂ ਰਾਮ ਤੇ ਇਕ ਦਾਨ, ਮਾਂਗੂ ਰਾਮ ਤੇ ਇਕ ਦਾਨ, ਸਗਲ ਮਨੋਰਥ ਪੂਰਨ ਹੋਵੈ, ਸਗਲ ਮਨੋਰਥ ਪੂਰਨ ਹੋਵੈ, ਸਿਮਰੋ ਤੁਮਰਾ ਨਾਮ, ਸਿਮਰੋ ਤੁਮਰਾ ਨਾਮ। ਮਾਂਗੂ ਰਾਮ ਤੇ ਇਕ ਦਾਨ, ਮਾਂਗੂ ਰਾਮ ਤੇ ਇੱਕ ਦਾਨ। ਗੁਰੂ ਜੀ ਕਹਿੰਦੇ ਹਨ, ਮੈਂ ਰਾਮ ਪਰਮਾਤਮਾ ਵਾਹਿਗੁਰੂ ਤੋਂ ਇੱਕ ਦਾਨ ਮੰਗਦਾ ਹਾਂ, ਇੱਕ ਦਾਨ। ਇਹ ਗੁਰੂ ਜੀ ਸਾਡੇ ਪ੍ਰਥਾਏ ਕਹਿ ਰਹੇ ਹਨ। ਉਹਨਾਂ ਤੋਂ ਆਪ ਸਾਕਾਰ ਰੂਪ ਪਰਮਾਤਮਾ ਸਨ। ਸਾਡੇ ਪ੍ਰਥਾ ਮਤਲਬ ਭਾਵ ਸਾਡੇ ਵੱਲੋਂ ਹੋ ਕੇ ਕਹਿ ਰਹੇ ਹਨ, ਰਾਮ ਪਰਮਾਤਮਾ ਤੋਂ ਮੈਂ ਇੱਕ ਦਾਨ ਮੰਗਦਾ ਹਾਂ, ਉਸ ਦਾਨ ਮੈਨੂੰ ਮਿਲ ਜਾਵੇ ਤਾਂ ਕੀ ਹੋਵੇਗਾ? ਸਗਲ ਮਨੋਰਥ ਪੂਰਨ ਹੋਵੈ, ਸਗਲ ਮਨੋਰਥ ਪੂਰਨ ਹੋਵੈ। ਉਹਦੇ ਨਾਲ ਸਾਰੇ ਸਗਲ ਮੇਰੇ ਸੰਪੂਰਨ ਮਨੋਰਥ, ਜਿਤਨੇ ਮੈਂ ਮੈਨੂੰ ਜ਼ਰੂਰਤਾਂ ਹਨ, ਸਾਰੇ ਹੀ ਪੂਰੇ ਹੋ ਜਾਂਦੇ ਹਨ, ਹੋ ਜਾਣਗੇ। ਕੀ ਮੰਗਦੇ ਹਨ? ਮੰਗਦੇ ਹਨ ਸਿਮਰੋ ਤੁਮਰਾ ਨਾਮ, ਸਿਮਰੋ ਤੁਮਰਾ ਨਾਮ। ਦੇਖੋ ਤਾਂ ਮੈਂ ਮੈਂ ਈਸ਼ਵਰ ਤੇਰਾ ਨਾਮ ਹੀ ਸਿਮਰਨਾ ਚਾਹੁੰਦਾ, ਪਰ ਇਸ ਗੱਲ ਦਾ ਮੈਨੂੰ ਪੱਕਾ ਮੇਰੇ 'ਤੇ ਕਰ ਦੇ, ਮੈਂ ਇਹੀ ਸਿਮਰਦਾ ਰਵਾਂ ਤਾਂ ਕਿ ਮੈਂ ਸਾਰੇ ਆਪਣੇ ਮਨੋਰਥ ਪੂਰੇ ਕਰ ਸਕਾਂ, ਕਿਉਂਕਿ ਮੈਨੂੰ ਪਤਾ ਹੈ ਕਿ ਇਸ ਤੋਂ ਬਿਨਾਂ ਮੇਰਾ ਰੱਜ ਨਹੀਂ ਹੋ ਸਕਦਾ, ਮੇਰੇ ਕਾਰਜ ਸਿੱਧ ਨਹੀਂ ਹੋ ਸਕਦੇ, ਮੇਰੀ ਜ਼ਿੰਦਗੀ ਦਾ ਮਨੋਰਥ ਵੀ ਪੂਰਾ ਨਹੀਂ ਹੋ ਸਕਦਾ, ਤਾਂ ਮੈਂ ਵਧੀਆ ਜੀਵਨ ਨਹੀਂ ਜੀ ਸਕਦਾ।
ਸੰਤੋਸ਼ ਵਾਲਾ, ਸੰਤੋਖ ਵਾਲਾ, ਸਬਰ ਵਾਲਾ, ਸਹਿਜ ਵਾਲਾ ਜੀਵਨ, ਅਤੀ ਉੱਤਮ ਜੀਵਨ ਮੈਂ ਤੇਰੇ ਨਾਮ ਤੋਂ ਬਿਨਾਂ ਨਹੀਂ ਜੀ ਸਕਦਾ। ਇਸ ਕਰਕੇ ਹੇ ਮੇਰੇ ਵਾਹਿਗੁਰੂ, ਹੇ ਮੇਰੇ ਪ੍ਰਭੂ, ਮੈਨੂੰ ਆਪਣਾ ਨਾਮ ਆਪਣਾ ਦਾਨ ਵਿੱਚ ਮੈਨੂੰ ਦੇ ਦਿਓ, ਇੱਕ ਦਾਨ ਦੇ ਦਿਓ, ਪੱਕਾ ਵਧੀਆ ਇੱਕ ਦਾਨ ਦੇ ਦਿਓ। ਵਧੀਆ ਦਾਨ ਇਹੀ ਹੈ ਪ੍ਰਭੂ ਦਾ ਸਿਮਰਨ। ਇਹ ਦਾਤ ਮੈਨੂੰ ਮਿਲ ਜਾਵੇ ਤਾਂ ਮੈਂ ਹਰ ਵੇਲੇ ਹੀ ਪ੍ਰਭੂ ਦੇ ਗੁਣ ਗਾਉਂਦਾ ਰਵਾਂ, ਗੁਣ ਗਾਉਂਦਾ ਰਵਾਂ ਅਤੇ ਆਪਣੇ ਮਨ ਦੀ ਮੈਲ ਧੋ ਲਵਾਂ, ਮਨ ਨੂੰ ਪਵਿੱਤਰ ਕਰ ਲਵਾਂ। ਮਨ ਪਵਿੱਤਰ ਹੋ ਗਿਆ ਤਾਂ ਸਭ ਕੁਛ ਮਿਲ ਗਿਆ। ਇਸ ਕਰਕੇ ਗੁਰੂ ਜੀ ਨੇ ਇਹ ਮੰਗ ਰੱਖੀ ਹੈ ਕਿ ਪ੍ਰਮਾਤਮਾ ਮੈਨੂੰ ਇਸ ਦਾ ਦਾਨ ਦੇ ਦਿਓ। ਅਸੀਂ ਬਹੁਤ ਚੀਜ਼ਾਂ ਮੰਗਦੇ ਰਹਿੰਦੇ ਹਰ ਵੇਲੇ। ਹਮ ਭਿਖਕ ਭਿਖਾਰੀ ਤੇਰੇ, ਤੂੰ ਨਿਜਪਤ ਹੈ ਦਾਤਾ। ਤੂੰ ਹਮੇਸ਼ਾ ਸਾਡੀਆਂ ਲੋੜਾਂ ਪੂਰੀਆਂ ਕਰਦਾ ਹੈ, ਪਰ ਇਸ ਗੱਲ ਦਾ ਮੈਨੂੰ ਅੱਜ ਦਾਨ, ਮੈਨੂੰ ਪੱਕਾ ਕਰ ਦਾਨ ਹੀ ਦੇ ਦਿਓ ਕਿ ਮੈਂ ਤੁਹਾਡਾ ਸਿਮਰਨ ਕਰਾਂ, ਮੈਂ ਈਸ਼ਵਰ ਦਾ ਤੁਹਾਡਾ ਸਿਮਰਨ ਕਰਾਂ ਅਤੇ ਆਪਣਾ ਜੀਵਨ ਵਧੀਆ ਬਣਾ ਲਵਾਂ, ਸੁਖਾਲਾ, ਸੁਖੀ, ਖੁਸ਼ਹਾਲ ਬਣਾ ਲਵਾਂ, ਸੱਚਾ ਸੁੱਚਾ। ਇਹੀ ਤਾਂ ਹੈ, ਬਾਕੀ ਸਭ ਝੂਠ ਹੈ, ਦੁੱਖਾਂ ਦਾ ਘਰ ਹੈ। ਨਾਮ ਤੋਂ ਬਿਨਾਂ ਸਭ ਬੇਕਾਰ ਹੈ, ਸਭ ਬੇਕਾਰ ਹੈ। ਨਾਮ ਨਹੀਂ ਹੈ, ਸੱਚ ਨਹੀਂ ਹੈ ਪੱਲੇ, ਤਾਂ ਝੂਠ ਤੇ ਸਾਰੀਆਂ ਸਮੱਸਿਆਵਾਂ ਦੀ ਜੜ੍ਹ ਹੁੰਦਾ ਹੈ। ਸਭ ਉੱਥੋਂ ਹੀ ਸ਼ੁਰੂਆਤਾਂ ਹੁੰਦੀਆਂ ਹਨ। ਨਾਮ ਨਹੀਂ ਤਾਂ ਫਿਰ ਝੂਠ ਹੋਏਗਾ, ਤਾਂ ਕੀ ਹੋਏਗਾ? ਦੁੱਖ ਹੀ ਦੁੱਖ, ਦੁੱਖ ਹੀ ਦੁੱਖ ਹੋਣਗੇ, ਮਾਨਸਿਕ, ਸਰੀਰਕ ਅਤੇ ਤਨ ਦੇ ਵੀ ਦੁੱਖ ਆਉਣਗੇ। ਧਨ ਜਾਂ ਚਲਾ ਜਾਏਗਾ ਜਾਂ ਧਨ ਦੇ ਕਾਰਨ ਝਗੜੇ ਹੋਣਗੇ, ਸਭ ਤਰ੍ਹਾਂ ਦੇ ਦੁੱਖ ਆਉਣਗੇ। ਡਿਪਰੈਸ਼ਨ ਆਏਗਾ, ਨਹੀਂ ਹੋਏਗਾ, ਜੇ ਮਤਲਬ ਜ਼ਿਆਦਾ ਹੋ ਜਾਏਗੀ ਤਾਂ ਵੀ ਡਿਪਰੈਸ਼ਨ ਵਿੱਚ ਹੋਵਾਂਗੇ, ਕਿਤੇ ਖੁੱਸ ਨਾ ਜਾਵੇ ਇਹ ਮਾਇਆ, ਚਲੀ ਨਾ ਜਾਵੇ। ਅੱਜ ਮੈਨੂੰ ਧਨ ਮੇਰੇ ਕੋਲ ਆ ਗਿਆ ਹੈ ਭਾਈ, ਉਹ ਕਰ ਕਰੁਕ ਜਿਵੇਂ ਹੀ ਹੈ, ਅਤੇ ਇਹ ਮੈਥੋਂ ਚਲਾ ਨਾ ਜਾਵੇ। ਇਸ ਗੱਲ ਦਾ ਫਿਰ ਚੋਰਾ ਲੱਗਾ ਰਹਿੰਦਾ ਹੈ। ਪਰ ਇਹ ਸਭ ਚੋਰੇ, ਰੁੱਖ ਸੁੱਖ ਸਭ ਦੂਰ ਹੋ ਜਾਂਦੇ ਹਨ ਅਤੇ ਸੁੱਖ ਹੀ ਸੁੱਖ ਮਿਲਦੇ ਹਨ, ਤਾਂ ਉਸ ਦੇ ਨਾਲ ਸਿਰਫ ਨਾਮ ਸਿਮਰਨ ਦੇ ਨਾਲ ਹੀ। ਇਹੀ ਇੱਕ ਸਭ ਤੋਂ ਵੱਡੀ ਦਵਾਈ ਹੈ, ਸਭ ਤੋਂ ਵੱਡਾ ਇਲਾਜ ਹੈ। ਇਹ ਅਤੀ ਉੱਤਮ, ਸਰਬ ਉੱਤਮ ਗੱਲ ਹੈ, ਵਿਚਾਰ ਹੈ। ਹੇ ਪ੍ਰਭੂ, ਮੈਨੂੰ ਆਪਣਾ ਨਾਮ ਦੇ ਦਿਓ, ਮੈਂ ਨਾਮ ਜੀਵਾਂ ਅਤੇ ਸੁਖੀ ਰਵਾਂ, ਖੁਸ਼ ਰਵਾਂ, ਤੇਰੇ ਨਾਲ ਮੈਂ ਜੁੜ ਜਾਵਾਂ। ਮੈਨੂੰ ਪਤਾ ਹੈ ਕਿ ਤੇਰੇ ਨਾਮ ਵਿੱਚ ਕਿਤਨੀਆਂ ਬਰਕਤਾਂ ਨੇ, ਕਿਉਂਕਿ ਤੂੰ ਗੁਣਾਂ ਦਾ ਖਜ਼ਾਨਾ ਹੈ, ਸੱਚ ਹੀ ਸੱਚ ਹੈ। ਅਤੇ ਮੈਂ ਤੇਰੇ ਦਾ ਸਿਮਰਨ ਕਰਾਂਗਾ ਤੇਰਾ ਵਾਹਿਗੁਰੂ, ਤੇਰੇ ਨਾਮ ਦਾ, ਤਾਂ ਮੇਰੇ ਵੱਲ ਵੀ ਇਹ ਸਾਰੀਆਂ ਚੀਜ਼ਾਂ ਸੁੱਖ ਆ ਜਾਣਗੀਆਂ, ਦੁੱਖ ਨਿਕਲਦੇ ਜਾਣਗੇ, ਸੁੱਖ ਆਉਂਦੇ ਜਾਣਗੇ, ਆਨੰਦ ਖੇੜਾ ਸ਼ੁਰੂ ਹੋ ਜਾਏਗਾ ਆਉਣਾ। ਜ਼ਿੰਦਗੀ ਦਾ ਬੜੇ ਆਨੰਦ ਨਾਲ, ਸਵਾਦਾਂ ਨਾਲ, ਰਸ ਨਾਲ, ਤੇਰੇ ਨਾਮ ਦੇ ਨਾਲ ਜੋੜ ਕੇ ਭੋਗਾਂਗਾ ਤਾਂ ਬਹੁਤ ਮਜ਼ਾ ਹੋਏਗਾ, ਜ਼ਿੰਦਗੀ ਜ਼ਿੰਦਗੀ ਬਣ ਜਾਏਗੀ, ਦੁੱਖਾਂ ਦਾ ਗੜ੍ਹ ਨਹੀਂ ਰਹੇਗਾ। ਕਹਿੰਦੇ ਹਨ, ਜਿਸ ਨਾਲ ਯਾਰੀ ਲਾਓਗੇ ਉਹੋ ਜਿਹਾ ਬਣ ਜਾਓਗੇ। ਕਿਸੇ ਲੋਭੀ ਲਾਲਚੀ ਨਾਲ ਭਰਿਆ ਹੋਇਆ ਜਿਹੜਾ ਪਾਪਾਂ ਦਾ ਹੋਏਗਾ ਤਾਂ ਉਹ ਉਹੋ ਜਿਹਾ ਹੀ ਰੰਗ ਚੜ੍ਹੇਗਾ। ਜੇ ਇੱਕ ਗੁਰਮੁਖ ਨਾਲ, ਸੱਚੇ ਇਨਸਾਨ ਨਾਲ ਦੋਸਤੀ ਕਰ ਲਓਗੇ ਤਾਂ ਉਹਦੇ ਵਰਗਾ ਹੀ ਰੰਗ ਚੜ੍ਹ ਜਾਏਗਾ। ਅਤੇ ਫਿਰ ਇੱਥੇ ਤਾਂ ਗੁਰੂ ਜੀ ਸਿਰਫ ਪ੍ਰਭੂ ਦੇ ਸਿਮਰਨ ਦੀ ਗੱਲ ਕਰ ਰਹੇ ਹਨ, ਪ੍ਰਭੂ ਨਾਲ ਦੋਸਤੀ ਕਰਨ ਦੀ ਗੱਲ ਕਰ ਰਹੇ ਹਨ। ਤਾਂ ਜੇ ਅਸੀਂ ਗੁਰੂ ਨਾਲ ਹੀ ਦੋਸਤੀ ਕਰ ਲਈ, ਪ੍ਰਭੂ ਨਾਲ ਦੋਸਤੀ ਕਰ ਲਈ, ਤਾਂ ਫਿਰ ਕੀ ਰਹਿ ਗਿਆ? ਗੁਰੂ ਦਾ ਰੰਗ ਸਾਨੂੰ ਚੜ੍ਹ ਜਾਏਗਾ, ਸੱਚ ਦਾ ਰੰਗ ਸਾਨੂੰ ਚੜ੍ਹ ਜਾਏਗਾ, ਅਸੀਂ ਆਨੰਦ ਵਿੱਚ ਆ ਜਾਵਾਂਗੇ, ਆਨੰਦ ਵਿੱਚ ਆ ਜਾਵਾਂਗੇ, ਸਭ ਸੁੱਖਾਂ ਨਾਲ ਭਰਪੂਰ ਹੋ ਜਾਵਾਂਗੇ। ਥੋੜ੍ਹੇ ਜਿਹੇ ਸਮੇਂ ਦੀ ਗੱਲ ਹੋਏਗੀ। ਅੱਜ ਇਸ ਪੈਂਡਾ ਸ਼ੁਰੂ ਕਰਾਂਗੇ ਤਾਂ ਕੁਝ ਦਿਨਾਂ 'ਚ ਮੰਜ਼ਿਲ 'ਤੇ ਵੀ ਪਹੁੰਚ ਜਾਂਦਾ ਬੰਦਾ। ਇੱਥੇ ਥੋੜ੍ਹਾ ਜਿਹਾ ਸਾਨੂੰ ਸਾਲ ਵੀ ਲੱਗ ਸਕਦੇ ਹਨ, ਮਹੀਨੇ ਵੀ ਲੱਗ ਸਕਦੇ ਹਨ। ਇਹ ਸਾਡੇ 'ਤੇ ਨਿਰਭਰ ਕਰਦਾ ਹੈ ਕਿ ਅਸੀਂ ਉਸ ਨੂੰ ਕਿਸ ਤਰ੍ਹਾਂ ਜਪਦੇ ਹਾਂ, ਕਿਵੇਂ ਯਾਦ ਕਰਦੇ ਹਾਂ, ਕਿਤਨਾ ਯਾਦ ਕਰਦੇ ਹਾਂ। ਜੇ ਅਸੀਂ ਆਪਣੀ ਕੋਸ਼ਿਸ਼ ਨਾਲ ਕਰਾਂਗੇ ਤਾਂ ਸਹਿਜੇ ਸਹਿਜੇ ਚੱਲਾਂਗੇ। ਜੇ ਸਿੱਧਾ ਹੀ ਪ੍ਰਭੂ ਸਾਨੂੰ ਇਹ ਦਾਨ ਦੇ ਦੇਗਾ, ਤਰੁੱਠ ਕੇ ਇੱਕਦਮ ਦੇ ਦੇਗਾ, ਤਾਂ ਅਸੀਂ ਫਿਰ ਉਤਨੀ ਹੀ ਜਲਦੀ ਅਸੀਂ ਜਲਦੀ ਸੱਚ ਦੇ ਰੰਗ ਵਿੱਚ, ਪ੍ਰਭੂ ਦੇ ਰੰਗ ਵਿੱਚ ਰੰਗੇ ਜਾਵਾਂਗੇ। ਪ੍ਰਭੂ ਆਨੰਦ ਹੈ, ਪਰਮ ਆਨੰਦ ਹੈ, ਸੁੱਖਾਂ ਦਾ ਘਰ ਹੈ, ਸੁੱਖ ਦਾਤਾ ਹੈ। ਆਓ ਰਾਹ 'ਤੇ ਤੁਰ ਪਈਏ, ਪ੍ਰਭੂ ਕੋਲੋਂ ਮੰਗੀਏ, ਰੋਜ਼ ਇਹ ਅਰਦਾਸ ਕਰੀਏ। ਮਾਂਗੂ ਰਾਮ ਤੇ ਇੱਕ ਦਾਨ, ਮਾਂਗੂ ਰਾਮ ਤੇ ਇਕ ਦਾਨ। ਸਿਮਰੋ ਸਿਮਰੋ ਤੁਮਰਾ ਨਾਮ, ਸਿਮਰੋ ਸਿਮਰੋ ਤੁਮਰਾ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰਜੀਤ ਸਿੰਘ, Nirol Sach Da Gyan T V channel ਨੂੰ ਸਬਸਕ੍ਰਾਈਬ ਕਰੋ ਜੀ ਤੇ ਸ਼ੇਅਰ ਵੀ ਕਰੋ ਜੀ। ਧੰਨਵਾਦ।